ਕਿ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸ਼ਾਹਬਾਜ਼ ਸ਼ਰੀਫ ਦੇ ਨਾਲ ਸਾਊਦੀ ਅਰੇਬੀਆ ਦੇ ਕਿੰਗ ਨੇ ਜਿਹੜਾ ਹੈ ਉਹ ਡਿਫੈਂਸ ਸਟ੍ਰੈਟੇਜਿਕ defense pact ਜਿਹਦਾ ਨਾਂ ਦਿੱਤਾ ਗਿਆ ਹੈ, ਉਹ ਕੀਤਾ ਹੈ। ਤੇ ਇਸ ਦਾ ਵੱਡਾ ਕਾਰਨ ਇਹ ਹੈ ਕਿ ਵੀ ਸਾਰੇ ਛਪੰਜਾ ਸਤਵੰਜਾ ਇਸਲਾਮਿਕ ਮੁਲਕ ਜਿਹੜੇ ਓ ਆਈ ਸੀ ਚ ਨੇ ਜਾਂ ਅਦਰਵਾਈਜ਼ ਨੇ, ਉਹਨਾਂ ਦੇ ਵਿੱਚ ਪਾਕਿਸਤਾਨ ਹੀ ਇੱਕੋ ਇੱਕ ਐਸਾ ਮੁਲਕ ਹੈ ਜਿਹੜਾ ਨਿਊਕਲੀਅਰ, ਜਿਹਦੇ ਕੋਲ ਤਾਕਤ ਹੈ, ਨਿਊਕਲੀਅਰ ਸ਼ਕਤੀ ਹੈ।
ਬਿਲਕੁਲ।
ਔਰ ਇਸ ਦੇ ਨਿਊਕਲੀਅਰ ਬਣਨ ਤੱਕ ਪਹੁੰਚਣ ਤੱਕ ਅ, ਇਹਨਾਂ ਇਸਲਾਮਿਕ ਮੁਲਕਾਂ ਦੀ ਆਰਥਿਕ ਮਦਦ ਦਾ ਵੀ ਬਹੁਤ ਵੱਡਾ ਰੋਲ ਹੈ। ਹੁਣ ਮਤਲਬ ਇਹ ਹੈ ਕਿ ਇਸਲਾਮਿਕ ਵਰਲਡ ਨੇ ਇਜ਼ਰਾਈਲ ਨੂੰ ਵੀ ਇਹ ਕਲੀਅਰ ਮੈਸੇਜ ਦੇ ਦਿੱਤਾ ਹੈ ਕਿ ਜੇ ਤੁਸੀਂ ਤੁਸੀਂ ਇਹ ਸਮਝਦੇ ਹੋ ਵੀ ਇਹ ਸਾਰੇ ਹੀ ਵਲਨਰੇਬਲ ਨੇ, ਅ, ਜਿਹੜੇ ਇਸਲਾਮਿਕ ਮੁਲਕ ਨੇ, ਇਹਨਾਂ ਦੇ ਨੂੰ ਜਦੋਂ ਮਰਜ਼ੀ ਅਸੀਂ ਜਿਹੜਾ ਇਹਨਾਂ ਤੇ ਹਮਲਾ ਕਰ ਸਕਦੇ ਹਾਂ। ਪਰ ਹੁਣ ਸਾਡਾ ਅਲਾਇੰਸ ਪਾਕਿਸਤਾਨ ਦੇ ਨਾਲ ਹੈ। ਸੋ ਪਹਿਲਾ ਤਾਂ ਇਮੀਡੀਏਟ ਨੀਡ ਜਿਹੜੀ ਪਾਕਿਸਤਾਨ ਨੂੰ ਇੱਕ ਅਲਾਈ ਪਾਰਟਨਰ ਦੇ ਤੌਰ ਤੇ ਉਹ ਡਿਫੈਂਸ ਪੈਕਟ ਕਰਨ ਦੀ ਸਾਊਦੀ ਅਰੇਬੀਆ ਦੀ ਹੈ, ਉਹ ਇਸੇ ਚੋਂ ਹੀ ਨਿਕਲੀ ਔਰ ਪੋਸੀਬਲ ਹੈ ਆਉਣ ਵਾਲੇ ਦਿਨਾਂ 'ਚ ਇਸ ਕਿਸਮ ਦੇ ਐਗਰੀਮੈਂਟ ਇਹਨਾਂ ਦੇ ਨਾਲ ਹੋਣ। ਔਰ ਅਸੀਂ ਤਾਂ ਸੁਜੈਸਟ ਕਰਾਂਗੇ ਕਿ ਈਵਨ ਬੰਗਲਾਦੇਸ਼, ਜਿੱਥੇ ਇੰਡੀਆ ਸਾਜ਼ਿਸ਼ ਕਰ ਰਿਹਾ ਹੈ ਵੀ ਕੁਛ ਨਾ ਕੁਛ ਕਰੇ, ਬੰਗਲਾਦੇਸ਼ ਨੂੰ ਵੀ ਪਾਕਿਸਤਾਨ ਦੇ ਨਿਊਕਲੀਅਰ ਅੰਬਰੇਲੇ ਥੱਲੇ ਆ ਜਾਣਾ ਚਾਹੀਦਾ। ਹੁਣ ਇਸ ਅਲਾਇੰਸ ਦੇ ਵਿੱਚ ਸਾਊਦੀ ਅਰੇਬੀਆ, ਔਰ ਜੇ ਸਾਊਦੀ ਅਰੇਬੀਆ ਦੀ ਜਿਹੜੀ ਮਨੀ ਹੈ, ਜਿਹਨੂੰ ਕਹਿੰਦੇ ਨੇ ਕਿ ਵੀ ਟਨਸ ਆਫ ਮਨੀ, ਤੇ ਜੇ ਪਾਕਿਸਤਾਨ ਦੇ ਨਾਲ ਹੁਣ ਡੀਲ ਹੈ, ਉਹਨੂੰ ਦੋਨਾਂ ਦੀ ਸੇਫਟੀ ਹੈ, ਤੇ ਪਾਕਿਸਤਾਨ ਦੀ ਫੌਜ ਨੂੰ ਵੀ ਇਕਵਿਪਮੈਂਟ ਦੇ ਲਈ ਪੈਸੇ ਦੀ ਕਮੀ ਨਹੀਂ ਹੋਏਗੀ। ਹੁਣ ਸਾਊਦੀ ਅਰੇਬੀਆ ਪਾਕਿਸਤਾਨ ਨੂੰ ਵਰਲਡ ਬੈਂਕ ਜਾਂ ਆਈਐਮਐਫ ਦੇ ਬਿਲੀਅਨ ਜਾਂ ਦੋ ਬਿਲੀਅਨ ਦਾ ਮੁਹਤਾਜ ਨਹੀਂ ਕਰੇਗਾ।